ਜਦੋਂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਉਮਰ 45 ਸਾਲ ਸੀ, ਉਦੋਂ ਬਾਬਾ ਸ਼੍ਰੀ ਚੰਦ ਜੀ ਦੀ ਉਮਰ 104 ਸਾਲ ਦੀ ਸੀ। ਬਾਬਾ ਜੀ 104 ਸਾਲ ਦੇ ਹੋ ਚੁੱਕੇ ਸੀ। ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸੋਚਿਆ, ਬਾਬਾ ਸ਼੍ਰੀ ਚੰਦ ਜੀ ਉਹਨਾਂ ਦੇ ਪਾਸ ਜਾ ਕੇ ਉਹਨਾਂ ਕੋਲ ਜੋ ਸ੍ਰੀ ਮੁਖਵਾਕ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਹੈ ਤੇ ਉਹਦੇ ਦਰਸ਼ਨ ਕੀਤੇ ਜਾਣ ਤੇ ਨਾਲੇ ਜਿਹੜੀ ਬਾਣੀ ਉਹਨਾਂ ਨੇ ਸੰਭਾਲ ਕੇ ਰੱਖੀ ਆ ਉਹਨੂੰ ਲਿਆਂਦਾ ਜਾਏ, ਕਿਉਂਕਿ ਗੁਰੂ ਅਰਜਨ ਦੇਵ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸੰਪਾਦਨਾ ਕਰਨੀ ਸੀ। ਅਤੇ ਬਾਬਾ ਸ਼੍ਰੀ ਚੰਦ ਜੀ ਨੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਬਾਣੀ ਬਾਰੇ ਕਿਵੇਂ ਸਾਨੂੰ ਸਮਝਾਉਣਾ ਕੀਤਾ, ਕੀ ਕੀ ਦੱਸਿਆ, ਕਿੰਨਾ ਫਲ ਆ ਇਸ ਬਾਣੀ ਨੂੰ ਪੜ੍ਹਨ ਦਾ, ਅਤੇ ਗੁਰੂ ਸਾਹਿਬ ਜੀ ਕਿਵੇਂ ਬਾਬਾ ਸ਼੍ਰੀ ਚੰਦ ਜੀ ਦੇ ਪਾਸ ਪਹੁੰਚੇ ਆ। ਆਓ ਆਪਾਂ ਇਹ ਕਥਾ ਜਿਹੜੀ ਆ ਸਰਵਣ ਕਰਦੇ ਆ। ਗੁਰਮੁਖ ਪਿਆਰਿਓ, ਜਦੋਂ ਬਾਬਾ ਪ੍ਰਿਥੀ ਚੰਦ ਜੀ ਉਹਨਾਂ ਦਾ ਪੁੱਤਰ ਮਿਹਰਬਾਨ, ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਭਤੀਜਾ, ਉਹਨੇ ਆਪਣੇ ਮਨ ਘੜਤ ਜਿਹੜੀ ਕਵਿਤਾ ਸੀ ਉਹਦੇ ਨਾਲ ਨਾਨਕ ਨਾਮ ਜੋੜ ਕੇ ਨਕਲੀ ਬਾਣੀ ਜਿਹੜੀ ਆ ਉਹ ਤਿਆਰ ਕਰਨੀ ਸ਼ੁਰੂ ਕੀਤੀ ਆ ਕਿ ਬਾਣੀ ਦੇ ਵਿੱਚ ਮੈਂ ਮਿਲਾਵਟ ਕਰਨੀ ਆ। ਉਦੋਂ ਗੁਰੂ ਮਹਾਰਾਜ ਨੇ ਜਾਣਿਆ ਕਿ ਸਾਨੂੰ ਹੁਣ ਇੱਕ ਗ੍ਰੰਥ ਦੀ ਸੰਪਾਦਨਾ ਕਰਨੀ ਚਾਹੀਦੀ ਆ, ਕਿਉਂਕਿ ਉਹਦੇ ਦੁਆਰਾ ਇਹ ਜੋੜੀ ਹੋਈ ਕਵਿਤਾ ਜਿਹੜਾ ਸ਼ਬਦ ਲੱਗਦਾ ਸੀ, ਇੱਕ ਦਿਨ ਹਜ਼ੂਰੀ ਵਿੱਚ ਆ ਕੇ ਇੱਕ ਰਬਾਬੀ ਕੀਰਤਨੀਏ ਨੇ ਵੀ ਆ ਕੇ ਪੜ੍ਹਤਾ। ਫਿਰ ਮਹਾਰਾਜ ਨੂੰ ਯਕੀਨ ਹੋ ਗਿਆ ਵੀ ਇਹ ਤਾਂ ਮਿਲਾਵਟ ਕਰ ਦੇਣਗੇ ਬਾਣੀ ਵਿੱਚ। ਫਿਰ ਗੁਰੂ ਸਾਹਿਬ ਜੀ ਗੁਰੂ ਅਰਜਨ ਦੇਵ ਜੀ ਮਹਾਰਾਜ ਸ਼ਾਂਤੀ ਦੇ ਪੁੰਜ, ਉਹਨਾਂ ਨੇ ਬਾਬਾ ਸ਼੍ਰੀ ਚੰਦ ਜੀ ਵੱਲ ਉਹਨਾਂ ਦੀਆਂ ਅਸੀਸਾਂ ਲੈਣ ਵਾਸਤੇ, ਗੁਰੂ ਦੀ ਬਾਣੀ ਉਹਨਾਂ ਕੋਲ ਵੀ ਸੀ, ਉਹ ਬਾਣੀ ਨੂੰ ਲੈਣ ਵਾਸਤੇ ਗੁਰੂ ਜੀ ਬਾਰਠ ਨੂੰ ਚਾਲੇ ਪਾ ਦਿੱਤੇ ਆ ਮਹਾਰਾਜ ਨੇ। ਚਲਦੇ ਚਲਦੇ ਮਹਾਰਾਜ ਬਾਰਠ ਪਹੁੰਚੇ ਆ, ਕਿਉਂਕਿ ਇੱਥੇ ਹੀ ਬਾਬਾ ਸ਼੍ਰੀ ਚੰਦ ਜੀ ਰਹਿੰਦੇ ਹੁੰਦੇ ਸੀ। ਇਹ ਸੰਮਤ 1655 ਦੀ ਗੱਲ ਆ ਗੁਰਮੁਖ ਪਿਆਰਿਓ, ਜਦੋਂ ਬਾਬਾ ਸ਼੍ਰੀ ਚੰਦ ਜੀ ਦੇ ਦਰਸ਼ਨ ਕਰਨ ਵਾਸਤੇ ਬਹੁਤ ਹੀ ਪਿਆਰੇ ਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਉੱਥੇ ਪਹੁੰਚੇ ਆ। ਉਹਨਾਂ ਨੇ ਉਦੋਂ 500 ਰੁਪਈਆ ਨਗਦੀ ਤੇ ਬਸਤਰਾਂ ਦੀ ਭੇਟਾ ਬਾਬਾ ਜੀ ਨੂੰ ਜਿਹੜੀ ਭੇਟ ਕੀਤੀ ਆ, ਕਿਉਂਕਿ ਗੁਰੂ ਪੁੱਤਰ ਜਾਣ ਕੇ ਸਤਿਕਾਰ ਕੀਤਾ। ਭਾਵੇਂ ਕਿ ਅੱਜ ਬਹੁਤ ਲੋਕ ਆ ਜਿਹੜੇ ਬਾਬਾ ਸ਼੍ਰੀ ਚੰਦ ਜੀ ਨੂੰ ਅਪਸ਼ਬਦ ਵੀ ਬੋਲਦੇ ਆ, ਪਰ ਇੱਥੇ ਗੁਰੂਆਂ ਦਾ ਇਤਿਹਾਸ ਦੱਸਦਾ ਕਿ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਦੇ ਵੱਡੇ ਪੁੱਤਰ ਜਾਣ ਕੇ, ਭਾਵੇਂ ਗੱਦੀ ਭਾਈ ਲਹਿਣਾ ਜੀ ਨੂੰ ਹੀ ਮਿਲੀ ਆ, ਪਰ ਫਿਰ ਵੀ ਸਤਿਕਾਰ ਗੁਰੂਆਂ ਨੇ ਗੁਰੂ ਪੁੱਤਰ ਜਾਣ ਕੇ ਪੂਰਾ ਕੀਤਾ ਤੇ ਨਮਸਕਾਰ ਕੀਤੀ ਸ੍ਰੀ ਗੁਰੂ ਅਰਜਨ ਦੇਵ ਜੀ ਨੇ।
ਉਮਰ ਭਾਵੇਂ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਛੋਟੀ ਸੀ, 45 ਸਾਲ ਦੀ ਸੀ, ਪਰ ਉਹ ਗੁਰਤਾ ਗੱਦੀ ਤੇ ਬਿਰਾਜਮਾਨ ਸੀਗੇ। ਉਹਨਾਂ ਦਾ ਰੁਤਬਾ ਵੀ ਵੱਡਾ ਸੀ, ਪਰ ਉਹਨਾਂ ਦੀ ਨਿਮਰਤਾ ਇੰਨੀ, ਉਹਨਾਂ ਨੇ ਬਾਬਾ ਸ਼੍ਰੀ ਚੰਦ ਜੀ 104 ਸਾਲ ਦੇ ਹੋ ਚੁੱਕੇ ਸੀਗੇ, ਇੰਨੀ ਵੱਡੀ ਉਮਰ ਸੀ ਉਹਨਾਂ ਦੀ, ਪਰ ਬਾਲ ਜਤੀ, ਤਪ ਤੇਜ ਤੇ ਇਹਦੇ ਕਰਕੇ ਉਹ ਜਵਾਨ ਹੀ ਦਿਸਦੇ ਸੀ, ਅਜੇ ਬਜ਼ੁਰਗ ਨਹੀਂ ਸੀ ਲੱਗਦੇ, ਕਿਉਂਕਿ ਉਹਨਾਂ ਕੋਲ ਰਿੱਧੀਆਂ ਸਿੱਧੀਆਂ ਸੀ, ਸਭ ਕੁਝ ਸੀਗਾ। ਤਾਂ ਇੱਕ ਗ੍ਰੰਥ ਵਿੱਚ ਇਉਂ ਵੀ ਲਿਖਿਆ, ਸ਼੍ਰੀ ਚੰਦ ਪ੍ਰਕਾਸ਼ ਦੇ ਜਿਹੜਾ ਅਧਿਆਇ ਆ ਉਹਦੇ 60ਵੇਂ ਦੋਹਰੇ ਵਿੱਚ ਲਿਖਿਆ ਹੋਇਆ ਕਿ ਬਾਬਾ ਸ਼੍ਰੀ ਚੰਦ ਜੀ ਨੂੰ ਨਮਸਕਾਰ ਕਰਨ ਵੇਲੇ ਗੁਰੂ ਰਾਮਦਾਸ ਜੀ ਦੇ ਵਾਂਗ ਹੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਆਪਣੇ ਦਾੜ੍ਹੇ ਨਾਲ ਬਾਬਾ ਜੀ ਦੇ ਚਰਨ ਵੀ ਝਾੜੇ ਸੀ। ਇਹ ਹੋ ਸਕਦਾ ਕਿਉਂਕਿ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਨਿਮਰਤਾ ਹੀ ਇੰਨੀ ਸੀ ਉਹਨਾਂ ਵਿੱਚ। ਇਹ ਆਪਾਂ ਪੜ੍ਹਦੇ ਹਾਂ ਉਹਨਾਂ ਦੇ ਇਤਿਹਾਸ ਵਿੱਚੋਂ। ਇਹਨਾਂ ਦੀ ਨਿਮਰਤਾ ਵੇਖ ਕੇ, ਸੁਚੱਜਤਾ ਦੇਖ ਕੇ ਬਾਬਾ ਸ਼੍ਰੀ ਚੰਦ ਜੀ ਇੰਨੇ ਪ੍ਰਸੰਨ ਹੋਏ, ਬੜੀਆਂ ਅਸੀਸਾਂ ਦੇ ਨਾਲ ਗੁਰੂ ਜੀ ਨੂੰ ਨਿਵਾਜਿਆ। ਫਿਰ ਗੁਰੂ ਮਹਾਰਾਜ ਜੀ ਬਾਬਾ ਜੀ ਦੇ ਸਨਮੁਖ ਸਜੇ ਆ। ਫਿਰ ਉਹਨਾਂ ਨੇ ਗੁਰੂ ਸਾਹਿਬ ਜੀ ਦੇ ਜੀਵਨ ਬਾਰੇ, ਬਾਬਾ ਨਾਨਕ ਜੀ ਬਾਰੇ, ਬੇਦੀ ਵੰਸ਼ ਬਾਰੇ ਵੀ ਵਿਚਾਰਾਂ ਕੀਤੀਆਂ ਨੇ। ਇਹ ਜਿਹੜਾ ਸੱਚਾ ਰਿਸ਼ਤਾ ਸੀ, ਇਹਦੀ ਗੰਢ ਵਿੱਚ ਪੱਕੀ ਗੰਢ ਪੈ ਗਈ, ਪ੍ਰੇਮ ਨਾਲ ਭਰ ਗਿਆ ਰਿਸ਼ਤਾ ਇਹ। ਗੁਰੂ ਅਰਜਨ ਦੇਵ ਜੀ ਮਹਾਰਾਜ ਵੱਲ ਵੇਖ ਕੇ, ਦਰਸ਼ਨ ਕਰਕੇ ਬਾਬਾ ਸ਼੍ਰੀ ਚੰਦ ਜੀ ਬਹੁਤ ਪ੍ਰਭਾਵਿਤ ਹੋਏ। ਉਹਨਾਂ ਨੂੰ ਪਤਾ ਸੀ ਇਹ ਬਾਣੀ ਦੇ ਜਹਾਜ਼ ਆ, ਇਹ ਬਾਣੀ ਦੇ ਬੋਹਿਥ ਆ। ਉਸੇ ਵੇਲੇ ਉਹਨਾਂ ਨੇ ਕਿਹਾ ਵੀ ਤੁਸੀਂ ਸਾਨੂੰ ਕਿਰਪਾ ਕਰਕੇ ਕੀਰਤਨ ਸਰਵਣ ਕਰਵਾਓ। ਇਹ ਬਾਬਾ ਸ਼੍ਰੀ ਚੰਦ ਜੀ ਨੇ ਬੇਨਤੀ ਕੀਤੀ ਸੀ। ਉਸੇ ਵੇਲੇ ਸਰੰਦਾ ਵਜਾ ਕੇ ਸੋਰਠ ਰਾਗ ਦੇ ਵਿੱਚ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇੱਕ ਸ਼ਬਦ ਸੁਣਾਇਆ। ਸੋਰਠ ਰਾਗ ਵਿੱਚ ਸ਼ਬਦ ਆ, ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰ ਹਾਈ। ਸੁਣ ਮੀਤਾ ਜੀਉ ਹਮਾਰਾ ਬਲ ਬਲ ਜਾਸੀ, ਹਰ ਦਰਸ਼ਨ ਦੇਹੋ ਦਿਖਾਈ। ਸੁਣ ਮੀਤਾ ਧੂਰੀ ਕੋ ਬਲ ਜਾਈ, ਇਹੋ ਮਨ ਤੇਰਾ ਭਾਈ। ਮਹਾਰਾਜ ਨੇ ਇਹ ਸ਼ਬਦ ਉੱਥੇ ਉਚਾਰਿਆ, ਪਾਪ ਮਲੋਵਾ ਮਲ ਮਲ ਧੋਵਾ, ਇਹ ਮਨ ਤੈ ਕੂ ਦੇਸਾ। ਸੁਣ ਮੀਤਾ ਹਉ ਤੇਰੀ ਸਰਣਾਈ ਆਇਆ, ਪ੍ਰਭ ਮਿਲੋ ਦੇਹੋ ਉਪਦੇਸਾ। ਆਤਮ ਰੰਗ ਵਿੱਚ ਜਦੋਂ ਰੰਗੇ ਹੋਏ, ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸ਼ਬਦ ਸੁਣਾਇਆ, ਬਾਬਾ ਜੀ ਇਲਾਹੀ ਰੰਗ ਵਿੱਚ ਰੰਗੇ ਗਏ। ਉਹਨਾਂ ਦੀ ਸੁਰਤ ਅੰਤਰ ਆਤਮਾ ਨਾਲ ਜੁੜ ਗਈ। ਫਿਰ ਕਹਿੰਦੇ ਹੋਰ ਸ਼ਬਦ ਸੁਣਾਇਓ। ਗੁਰੂ ਮਹਾਰਾਜ ਨੇ ਸਰੰਦਾ ਵਜਾ ਕਰ ਕਈ ਸ਼ਬਦ ਸੁਣਾਏ। ਬਹੁਤ ਸੁੰਦਰ ਸ਼ਬਦ, ਇੱਕ ਗੂਜਰੀ ਰਾਗ ਦੇ ਵਿੱਚ ਵੀ ਮਹਾਰਾਜ ਨੇ ਸਰਵਣ ਕਰਵਾਇਆ ਸੀ ਸ਼ਬਦ। ਇਹ ਪਵਿੱਤਰ ਸ਼ਬਦਾਂ ਦੇ ਅਰਥ, ਰਾਗ ਦੇ ਹੁਲਾਰੇ ਬਾਬਾ ਸ਼੍ਰੀ ਚੰਦ ਜੀ ਦੀ ਸੁਰਤ ਅਸਮਾਨੀ ਚੜ੍ਹ ਗਈ। ਜਦੋਂ ਗੁਰੂ ਅਰਜਨ ਦੇਵ ਜੀ ਨੇ ਕੀਰਤਨ ਕੀਤਾ, ਉਹਨਾਂ ਨੂੰ ਪਤਾ ਲੱਗਾ ਕਿ ਇਹ ਸ਼ਬਦਾਂ ਦੀ ਮਹੱਤਤਾ, ਇਹ ਗੁਰੂ ਅਰਜਨ ਦੇਵ ਜੀ ਦਾ ਨਿੱਘ ਆ, ਇਹ ਗੁਰੂ ਅਰਜਨ ਦੇਵ ਜੀ ਦਾ ਪਿਆਰ ਆ ਬਾਣੀ ਪ੍ਰਤੀ। ਫਿਰ ਹੌਲੀ ਹੌਲੀ ਉਹਨਾਂ ਨੇ ਜਦੋਂ ਅੱਖਾਂ ਖੋਲ੍ਹੀਆਂ ਤੇ ਬਹੁਤ ਸੁੰਦਰ ਬਚਨ ਕੀਤੇ। ਕਹਿਤ ਭਈ ਸ਼੍ਰੀ ਚੰਦ ਜੀ ਬਾਲਾ, ਸ਼੍ਰੀ ਅਰਜਨ ਤੁਮ ਭਏ ਨਿਹਾਲਾ। ਇਸ ਮਨਸਬ ਕੇ ਜੋਗ ਲਖਾਵਾ, ਰਾਮਦਾਸ ਤੋਇ ਤਿਲਕ ਦਿਵਾਵਾ। ਉਪਮਾ ਤੁਮਰੀ ਜੈ ਸੁਣਾਈ, ਜਥਾ ਜੋਗ ਸੋ ਅਬ ਲਖ ਪਾਈ। ਕਹਿਣ ਲੱਗੇ, ਦੇਖੋ ਜੀ ਗੁਰੂ ਅਰਜਨ ਦੇਵ ਜੀ, ਜਿੱਦਾਂ ਵਾਰੇ ਤੁਹਾਡੇ ਵਾਰੇ ਮੈਂ ਸੁਣਦਾ ਸੀਗਾ ਸੰਗਤ ਤੋਂ, ਉਦੋਂ ਵੀ ਵੱਧ ਪਾਇਆ। ਸੰਗਤਾਂ ਆਪ ਜੀ ਦੀ ਉਸਤਤ ਕਰਦੀਆਂ ਸੀ, ਪਰ ਆਪ ਜੀ ਦੇ ਦਰਸ਼ਨ ਕਰਕੇ ਜਿਵੇਂ ਸੁਣਿਆ ਉਦੋਂ ਵੀ ਕਈ ਗੁਣ ਆਪ ਜੀ ਵਿੱਚ ਹਨ। ਇਹ ਸ਼ਬਦਾਂ ਦੇ ਨਾਲ ਬਾਬਾ ਜੀ ਨੇ ਗੁਰੂ ਮਹਾਰਾਜ ਨੂੰ ਅਸੀਸਾਂ ਦਿੱਤੀਆਂ। ਕਰਾਤਵਾਨ ਸੁੰਦਰ ਹੈ ਸਰੀਰਾ, ਬੁੱਧ ਵਿਸਾਲ ਮਤ ਕਾ ਧੀਰਾ। ਆਪ ਜੀ ਵਿੱਚ ਧੀਰਜ ਬਹੁਤ ਜ਼ਿਆਦਾ ਹੈ, ਬਹੁਤ ਪ੍ਰੇਮ ਕਰਦੇ ਹੋ ਆਪ ਗੁਰੂ ਨਾਨਕ ਸਾਹਿਬ ਜੀ ਨੂੰ, ਪਰਮੇਸ਼ਰ ਨੂੰ। ਤਾਂ ਬਾਬਾ ਸ਼੍ਰੀ ਚੰਦ ਜੀ ਨੇ ਇਸ ਤਰ੍ਹਾਂ ਉੱਥੇ ਵਿਚਾਰਾਂ ਕੀਤੀਆਂ। ਫਿਰ ਸੁਖਮਨੀ ਸਾਹਿਬ ਜੀ ਦੀ ਜਿਹੜੀ ਬਾਣੀ ਆ ਉਹਦੇ ਬਾਰੇ ਵੀ ਵਿਚਾਰ ਹੋਈ ਆ ਉੱਥੇ, ਕਿਉਂਕਿ ਗੁਰੂ ਅਰਜਨ ਦੇਵ ਜੀ ਮਹਾਰਾਜ ਉੱਥੇ ਰਾਤ ਵੀ ਰਹੇ ਆ। ਦੂਜੀ ਸਵੇਰ ਜਦੋਂ ਹੋਈ, ਅੰਮ੍ਰਿਤ ਵੇਲੇ ਦਾ ਇਸ਼ਨਾਨ ਹੋਇਆ, ਗੁਰੂ ਸਾਹਿਬ ਜੀ ਨੇ ਫਿਰ ਉੱਥੇ ਦੀਵਾਨ ਸਜਾਇਆ। ਬਾਬਾ ਜੀ ਨੇ ਗੁਰੂ ਜੀ ਦੇ ਰਬਾਬੀ ਜਿਹੜੇ ਆਏ ਸੀ ਨਾਲ, ਉਹਨਾਂ ਤੋਂ ਆਸਾ ਜੀ ਦੀ ਵਾਰ ਦਾ ਕੀਰਤਨ ਸੁਣਿਆ, ਬਹੁਤ ਖੁਸ਼ ਹੋਏ। ਫਿਰ ਕਹਿੰਦੇ ਕੋਈ ਹੋਰ ਬਾਣੀ ਆਪ ਜੀ ਸੁਣਾਓ ਸਾਨੂੰ। ਫਿਰ ਉਦੋਂ ਸ੍ਰੀ ਸੁਖਮਨੀ ਸਾਹਿਬ ਦੀ ਜਿਹੜੀ ਬਾਣੀ ਆ 16 ਅਸ਼ਟਪਦੀਆਂ ਤੱਕ ਤਿਆਰ ਸੀ, 16 ਅਸ਼ਟਪਦੀਆਂ ਤੱਕ ਰਚੀ ਹੋਈ ਸੀ ਮਹਾਰਾਜ ਦੀ। ਗੁਰੂ ਸਾਹਿਬ ਜੀ ਨੇ ਉਹੀ ਸੁੱਖਾਂ ਦੀ ਮਨੀ ਵੀ ਜਿਹਨੂੰ ਕਿਹਾ ਜਾਂਦਾ, ਜੋ ਗੌੜੀ ਰਾਗ ਵਿੱਚ ਆ, ਗੁਰੂ ਮਹਾਰਾਜ ਨੇ 16 ਅਸ਼ਟਪਦੀਆਂ ਸੁਣਾਈਆਂ। ਇਹ ਸਰਵਣ ਕਰਕੇ ਸਮਾਪਤੀ ਕੀਤੀ, ਭੋਗ ਪਾ ਦਿੱਤਾ। ਬਾਬਾ ਜੀ ਜਿਹੜੇ ਸੀਗੇ ਉਹਨਾਂ ਨੂੰ ਬਚਨ ਹੋਇਆ ਸੀ ਬਾਬਾ ਸ਼੍ਰੀ ਚੰਦ ਜੀ ਨੂੰ ਗੁਰੂ ਨਾਨਕ ਸਾਹਿਬ ਜੀ ਦਾ ਕਿ ਤੁਸੀਂ ਧਾਰਮਿਕ ਗ੍ਰੰਥਾਂ ਦਾ ਅਧਿਐਨ ਕਰਿਆ ਕਰੋ। ਉਹਨਾਂ ਨੇ ਬਹੁਤ ਸਮਾਂ ਲਾਇਆ, ਵੇਦ ਪੜ੍ਹੇ, ਸ਼ਾਸਤਰਾਂ ਦਾ ਅਧਿਐਨ ਕੀਤਾ, ਕਾਫੀ ਕੁਝ ਕੀਤਾ ਸੀ, ਪਰ ਅੱਜ ਉਹਨਾਂ ਨੂੰ ਜਿਹੜਾ ਆਨੰਦ, ਜਿਹੜਾ ਰਸ ਇਹ ਮਿੱਠੀ ਬਾਣੀ ਨੂੰ ਸੁਣ ਕੇ ਆਇਆ, ਉਹ ਵੇਦਾਂ ਚੋਂ, ਕਿਉਂਕਿ ਸ਼ਾਸਤਰਾਂ ਨੂੰ ਇਹਨਾਂ ਦੀ ਆਪਦੀ ਮਹੱਤਤਾ ਭਾਵੇਂ ਹੁੰਦੀ ਆ, ਪਰ ਬਾਣੀ 'ਚ ਇਹਨਾਂ ਨੂੰ ਬਾਹਲਾ ਰਸ ਆਇਆ। ਇਹਦੇ ਅਸਰ ਨਾਲ ਤਾਂ ਬਾਬਾ ਜੀ ਝੂਮ ਹੀ ਉੱਠੇ, ਕਹਿਣ ਲੱਗੇ ਇਹ ਬਾਣੀ ਤਾਂ ਕਲਯੁਗ ਦੇ ਸਮੇਂ ਦੇ ਅੰਦਰ ਸੰਸਾਰ ਸਮੁੰਦਰ ਤੋਂ ਤਾਰਨ ਲਈ ਇੱਕ ਜਹਾਜ਼ ਹੀ ਆ। ਇਹ ਜਿਹੜੀ ਬਾਣੀ ਤੁਸੀਂ ਕਹਿੰਦੇ ਰਚੀ ਆ, ਇੰਨੀ ਸਰਲ ਆ, ਇੰਨੀ ਸੌਖੀ ਆ। ਆਪਾਂ ਅੱਜ ਸਮਝਦੇ ਹਾਂ ਗੁਰਮੁਖ ਪਿਆਰਿਓ, ਕਈ ਵਾਰੀ ਆਪਾਂ ਕਹਿ ਦਿੰਦੇ ਆਪਾਂ ਨੂੰ ਸਮਝ ਨਹੀਂ ਲੱਗਦੀ ਬਾਣੀ ਦੇ ਅਰਥ, ਪਰ ਸੁਖਮਨੀ ਸਾਹਿਬ ਦੀ ਬਾਣੀ ਇੰਨੀ ਸਰਲ ਆ, ਉਹ ਜਦੋਂ ਆਪਾਂ ਗੌਰ ਨਾਲ ਸੁਣਦੇ ਹਾਂ, ਅਰਥ ਨਾਲ ਦੀ ਨਾਲ ਹੀ ਆਪਾਂ ਨੂੰ ਪਤਾ ਲੱਗੀ ਜਾਂਦੇ ਆ। ਜਿਵੇਂ ਕਿ ਆਪਸ ਕੋ ਜੋ ਜਾਣੈ ਨੀਚਾ, ਸੋ ਗਣੀਐ ਸਭ ਤੇ ਉੱਚਾ।
ਜਿਵੇਂ ਬਹੁਤ ਸਾਰੀਆਂ ਪੰਕਤੀਆਂ ਨੇ, ਸੋ ਕਿਉ ਬਿਸਰੈ ਜਿਨ ਸਭ ਕਿਛ ਦੀਆ, ਪਤਾ ਲੱਗੀ ਜਾਂਦਾ ਵੀ ਉਹਨੂੰ ਨਹੀਂ ਭੁੱਲਣਾ ਚਾਹੀਦਾ ਜਿਹਨੇ ਸਾਨੂੰ ਸਭ ਕੁਝ ਦਿੱਤਾ। ਇਸ ਤਰ੍ਹਾਂ ਫਿਰ ਬਾਬਾ ਸ਼੍ਰੀ ਚੰਦ ਜੀ ਕਹਿਣ ਲੱਗੇ ਵੀ ਬਾਣੀ ਬੜੀ ਮਿੱਠੀ ਆ ਆਪ ਜੀ ਦੀ। ਸੁਖਮਨੀ ਸਾਹਿਬ ਜੀ ਦੀ ਬਾਣੀ ਦੀ ਬਹੁਤ ਸੋਭਾ ਬਾਬਾ ਸ਼੍ਰੀ ਚੰਦ ਜੀ ਨੇ ਕੀਤੀ। ਕਹਿੰਦੇ ਕਲਯੁਗ ਦੇ ਲੋਕ ਜਿਹੜੇ ਆ, ਜੇ ਬਾਣੀ ਪੜ੍ਹਨਗੇ, ਸਮਝਣਗੇ, ਵਿਚਾਰਨਗੇ, ਸੰਸਾਰ ਸਮੁੰਦਰ ਤੋਂ ਤਰ ਜਾਣਗੇ। ਇਹ ਤਾਂ ਅਮੁੱਲ ਵਸਤੂ ਆ। ਫਿਰ ਉਹ ਕਹਿਣ ਲੱਗੇ ਤੁਸੀਂ ਤਾਂ ਇਹਦੇ ਵਿੱਚ 4 ਵੇਦ, 6 ਸ਼ਾਸਤਰ, ਗੀਤਾ ਦਾ ਗਿਆਨ ਸਾਰਾ ਕੁਝ ਹੀ ਇਹਦੇ ਵਿੱਚ ਭਰ ਦਿੱਤਾ। ਵੀ ਕੋਈ ਬੰਦਾ ਗੀਤਾ ਪੜ੍ਹਨੀ ਚਾਹੁੰਦਾ, ਕੋਈ ਬੰਦਾ ਵੇਦ ਪੜ੍ਹਨੇ ਚਾਹੁੰਦਾ, ਕੋਈ ਬੰਦਾ 6 ਸ਼ਾਸਤਰ ਪੜ੍ਹਨੇ ਚਾਹੁੰਦਾ, ਕੋਈ ਸਿਮਰਤੀਆਂ ਪੜ੍ਹਨਾ ਚਾਹੁੰਦਾ, ਕਿੰਨੇ ਸਾਲ ਲੱਗਣਗੇ? ਬਹੁਤ ਚਿਰ ਲੱਗ ਜੂ ਨਾ। ਜੇ ਕੋਈ ਸੁਖਮਨੀ ਸਾਹਿਬ ਦੀ ਬਾਣੀ ਪੜ੍ਹ ਲਵੇ, ਉਹਨੂੰ ਗੀਤਾ ਦਾ ਗਿਆਨ ਵੀ ਹੋ ਜਾਵੇਗਾ, ਉਹਨੂੰ ਵੇਦਾਂ ਦਾ ਗਿਆਨ ਵੀ ਹੋ ਜਾਵੇਗਾ, ਉਹਨੂੰ ਸਿਮਰਤੀਆਂ ਦਾ ਗਿਆਨ ਵੀ ਹੋ ਜਾਵੇਗਾ। ਇੰਨਾ ਤਤਸਾਰ ਗੁਰੂ ਅਰਜਨ ਦੇਵ ਜੀ ਮਹਾਰਾਜ ਤੁਸੀਂ ਇਹਦੇ ਵਿੱਚ ਭਰ ਦਿੱਤਾ ਹੈ। ਇਹ ਵਾਕਈ ਹੀ ਪਰਮਾਤਮਾ ਦੀ ਅਭੇਦ ਹੋਣ ਵਾਲੀ ਜਿਹੜੀ ਆ, ਇਹ ਇੱਕ ਪੌੜੀ ਆ ਸੁਖਮਨੀ ਸਾਹਿਬ। ਤੇ ਮਹਾਰਾਜ ਨੇ ਆਖਿਆ ਵੀ ਸੱਚੇ ਪਾਤਸ਼ਾਹ ਜੀ ਨੇ ਵੀ ਹਉ ਆਪੋ ਬੋਲ ਨਾ ਜਾਣਦਾ, ਮੈਂ ਕਹਿਆ ਸਭ ਹੁਕਮਾਊ ਜੀ। ਵੀ ਇਹਦੇ ਵਿੱਚ ਮੇਰਾ ਮੁਝ ਮੈਂ ਕਿਛ ਨਹੀਂ, ਇਹਦੇ ਵਿੱਚ ਸਾਡਾ ਕੁਝ ਨਹੀਂ, ਜਿਵੇਂ ਜਿਵੇਂ ਰੱਬ ਨੇ ਉਚਾਰਨ ਕਰਵਾਈ ਆ ਤਿਵੇਂ ਤਿਵੇਂ ਅਸੀਂ ਉਚਾਰਨ ਕੀਤੀ ਆ। ਇਹ ਬਾਬਾ ਸ਼੍ਰੀ ਚੰਦ ਜੀ ਦਾ ਇੱਥੇ ਮੈਂ ਸੰਗਤ ਨੂੰ ਦੱਸਣਾ ਚਾਹੁੰਦਾ ਸੁਭਾਅ ਸੀ। ਉਹ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਬਾਣੀ ਆਸਾ ਜੀ ਦੀ ਵਾਰ ਦੀਆਂ 24 ਪੌੜੀਆਂ ਦੇ ਨਾਲ ਦੋ ਆਪਣੀਆਂ ਰਚਿਤ 24 ਮਾਤਰਾ ਦਾ ਉਪਦੇਸ਼ ਆਪਣੇ ਸੇਵਕਾਂ ਨੂੰ ਜਿਹੜੇ ਉਹਨਾਂ ਦੇ ਮੁਰੀਦ ਸੀ ਸੁਣਾਉਂਦੇ ਹੁੰਦੇ ਸੀ। ਫਿਰ ਗੁਰੂ ਰਾਮਦਾਸ ਜੀ ਕੋਲੋਂ 24 ਛੰਤ ਸੁਣੇ ਸੀਗੇ, ਬੜੇ ਪ੍ਰਸੰਨ ਹੋਏ ਸੀ। ਪਤਾ ਨਹੀਂ ਇਹ ਕੀ ਭੇਦ ਆ, ਬਾਬਾ ਸ਼੍ਰੀ ਚੰਦ ਜੀ ਨੂੰ 24 ਦੀ ਗਿਣਤੀ ਬਹੁਤ ਜ਼ਿਆਦਾ ਪਸੰਦ ਸੀ। ਇਸ ਕਰਕੇ ਅੱਜ ਗੁਰੂ ਅਰਜਨ ਦੇਵ ਜੀ ਮਹਾਰਾਜ ਤੋਂ ਉਹਨਾਂ ਨੇ 16 ਅਸ਼ਟਪਦੀਆਂ ਸ੍ਰੀ ਸੁਖਮਨੀ ਸਾਹਿਬ ਜੀ ਦੀਆਂ ਸੁਣ ਕੇ ਬਾਬਾ ਜੀ ਨੇ, ਸ਼੍ਰੀ ਚੰਦ ਜੀ ਨੇ ਇਹ ਜੋ ਜਨਮ ਸਾਖੀ ਵਿੱਚ ਜਿਵੇਂ ਕਥਾ ਲਿਖੀ ਆ ਕਿ ਫਿਰ ਉਹ ਕਹਿਣ ਲੱਗੇ ਗੁਰੂ ਜੀ ਨੂੰ ਵੀ ਦੇਖੋ ਜੀ, ਇੱਕ ਪਹਿਰ ਦੇ ਵਿੱਚ ਤੇ ਜਿਵੇਂ ਆਪਾਂ ਵੇਖਦੇ ਹਾਂ ਕਿ 3 ਘੰਟੇ ਹੁੰਦੇ ਆ, ਇਵੇਂ 8 ਪਹਿਰਾਂ ਦੇ ਵਿੱਚ ਬੰਦੇ ਦੇ ਅੰਦਰ 24,000 ਸਵਾਸ ਚੱਲਦੇ ਆ। ਤੁਸੀਂ ਇਹ ਜਿਹੜੀ ਬਾਣੀ ਆ ਇਹ 16 ਤੱਕ ਅਸ਼ਟਪਦੀਆਂ ਤੱਕ ਉਚਾਰੀ ਆ, ਕਿਰਪਾ ਕਰਕੇ ਇਹ ਤੁਹਾਡੀ ਅਸ਼ਟਪਦੀ ਜਿਹੜੀ ਬਾਣੀ ਆ ਸੁਖਮਨੀ ਸਾਹਿਬ, ਇਹਨੂੰ 24 ਅਸ਼ਟਪਦੀਆਂ ਵਿੱਚ ਇਤਨੇ ਹੀ 24,000 ਅੱਖਰਾਂ ਦੇ ਨਾਲ ਸੰਪੂਰਨ ਕਰ ਦਿਓ, ਤਾਂ ਕਿ ਪ੍ਰੇਮ ਨਾਲ ਪੜ੍ਹਨ ਵਾਲਿਆਂ ਦੇ ਅੱਠੇ ਪਹਿਰ ਦਿਨ ਤੇ ਰਾਤ ਸਾਰੇ ਸਵਾਸ ਉਹਨਾਂ ਦੇ ਸਫਲ ਹੋ ਜਾਇਆ ਕਰਨਗੇ ਜਦੋਂ ਸੁਖਮਨੀ ਸਾਹਿਬ ਦੀ ਬਾਣੀ ਪੜ੍ਹਨਗੇ। ਫਿਰ ਗੁਰੂ ਮਹਾਰਾਜ ਵਿੱਚ ਨਿਮਰਤਾ ਬਹੁਤ ਜ਼ਿਆਦਾ ਸੀ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਹਾ ਵੀ ਇਉਂ ਕਰੋ, ਤੁਸੀਂ ਵੀ ਗੁਰੂ ਪੁੱਤਰ ਹੋ, ਇਹ ਇੱਕ ਮਾਣ ਦੇਣ ਵਾਲੀ ਗੱਲ ਹੁੰਦੀ ਹੈ ਵੀ ਅੱਗੇ ਆਪ ਜੀ ਉਚਾਰਨ ਕਰਕੇ ਸੰਪੂਰਨਤਾ ਬਖਸ਼ੋ। ਪਰ ਬਾਬਾ ਸ਼੍ਰੀ ਚੰਦ ਜੀ ਕਹਿੰਦੇ ਨਹੀਂ ਜੀ, ਗੁਰੂ ਨਾਨਕ ਸਾਹਿਬ ਜੀ ਵੱਲੋਂ, ਮੇਰੇ ਪਿਤਾ ਜੀ ਵੱਲੋਂ ਬਾਣੀ ਨੂੰ ਉਚਾਰਨ ਦੀ ਜਿਹੜੀ ਸੇਵਾ, ਗੌਰ ਨਾਲ ਸੁਣਿਓ ਸੰਗਤ ਜੀ, ਕਹਿੰਦੇ ਉਹ ਤੁਹਾਡੇ ਜਿੰਮੇ ਲੱਗੀ ਹੋਈ ਆ, ਤੁਸੀਂ ਉਹਨਾਂ ਦੇ ਗੱਦੀ ਨਸ਼ੀਨ ਹੋ, ਬਾਣੀ ਗੁਰੂ ਆ, ਗੁਰੂ ਬਾਣੀ ਆ, ਇਸ ਕਰਕੇ ਇਹ ਬਾਣੀ ਅੱਗੇ ਤੁਸੀਂ ਹੀ ਉਚਾਰਨੀ ਆ ਤੇ ਕਿਰਪਾ ਕਰਕੇ ਇਹਨੂੰ 24 ਅਸ਼ਟਪਦੀਆਂ ਕਰ ਦਿਓ। ਇਹ ਬਾਬਾ ਸ਼੍ਰੀ ਚੰਦ ਜੀ ਨੇ ਬੇਨਤੀ ਕੀਤੀ ਸੀ ਕਿ ਪੜ੍ਹਨ ਵਾਲਿਆਂ ਦਾ ਅੱਠਾ ਪਹਿਰ ਜਿਹੜਾ ਇਹ ਸਾਰੀ ਜ਼ਿੰਦਗੀ ਸਵਾਸ ਸਵਾਸ ਸਫਲ ਹੋ ਜਾਏਗਾ। ਬਾਬਾ ਸ਼੍ਰੀ ਚੰਦ ਜੀ ਕਹਿੰਦੇ ਜਿਸ ਤਰ੍ਹਾਂ ਤੁਸੀਂ ਇਹ 16 ਅਸ਼ਟਪਦੀਆਂ ਉਚਾਰੀਆਂ, ਕਿਰਪਾ ਕਰਕੇ ਅੱਗੇ ਹੋਰ ਅਸ਼ਟਪਦੀਆਂ ਉਚਾਰੋ, ਇਹਨਾਂ ਦੀ ਗਿਣਤੀ 24 ਹੋ ਜੇ। ਗੁਰੂ ਅਰਜਨ ਦੇਵ ਜੀ ਮਹਾਰਾਜ ਬਾਰ-ਬਾਰ ਕਹਿਣ ਲੱਗੇ ਵੀ ਤੁਸੀਂ ਕਿਰਪਾ ਕਰਕੇ ਕੁਝ ਨਾ ਕੁਝ ਤਾਂ ਜ਼ਰੂਰ ਉਚਾਰੋ। ਬਾਰ-ਬਾਰ ਜ਼ੋਰ ਦੇਣ ਤੇ ਬਾਬਾ ਸ਼੍ਰੀ ਚੰਦ ਜੀ ਨੇ 17ਵੀਂ ਅਸ਼ਟਪਦੀ ਦਾ ਜਿਹੜਾ ਮੁੱਢਲਾ ਸ਼ਲੋਕ ਆ, ਜੇ ਤੁਸੀਂ ਧਿਆਨ ਨਾਲ ਪੜ੍ਹਦੇ ਹੋ ਬਾਣੀ ਤਾਂ ਆਪ ਜੀ ਨੂੰ ਪਤਾ ਲੱਗੇਗਾ ਗੁਰਮੁਖ ਪਿਆਰਿਓ, ਜੋ ਜਪਜੀ ਸਾਹਿਬ ਦਾ ਆਦ ਆ, ਜੋ ਜਪਜੀ ਸਾਹਿਬ ਦਾ ਪਹਿਲਾ ਸ਼ਲੋਕ ਆ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਉੱਥੇ ਆਪਾਂ ਵੇਖਦੇ ਹਾਂ ਕਿ ਭੱਬੇ ਨੂੰ ਵਿਹਾਰੀ ਲੱਗੀ ਹੋਈ ਆ, ਜਿਸ ਕਰਕੇ ਉਹਦਾ ਉਚਾਰਨ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਹੈ। ਜਦੋਂ ਬਾਰ-ਬਾਰ ਗੁਰੂ ਮਹਾਰਾਜ ਨੇ ਕਿਹਾ, ਫਿਰ ਉਦੋਂ ਜਿਹੜਾ ਮੁੱਢਲਾ ਸ਼ਲੋਕ ਆ ਜੋ ਜਪਜੀ ਸਾਹਿਬ ਦਾ, ਗੁਰੂ ਨਾਨਕ ਸਾਹਿਬ ਜੀ ਦੀ ਅਗੰਮੀ ਰਸ ਵਾਲੀ ਬਾਣੀ ਆ, ਫਿਰ ਉੱਥੇ ਬਾਬਾ ਸ਼੍ਰੀ ਚੰਦ ਜੀ ਨੇ ਸਿਰਫ ਇਹ ਜਿਹੜੀ ਬਿਹਾਰੀ ਆ ਉਹਦੀ ਥਾਂ ਦੋ ਵਾਰ ਸਿਹਾਰੀ ਬਦਲ ਕੇ ਇਉਂ ਸੁਣਾਇਆ, ਆਦ ਸੱਚ ਜੁਗਾਦ ਸੱਚ ਹੈ ਭੇ ਸੱਚ ਨਾਨਕ ਹੋਸੀ ਭੇ ਸੱਚ। ਤੇ ਇਹਦੇ ਨਾਲ ਕੋਈ ਅਰਥਾਂ ਵਿੱਚ ਫਰਕ ਵੀ ਨਹੀਂ ਪੈ ਜਾਂਦਾ। ਇੱਥੋਂ ਬਾਬਾ ਸ਼੍ਰੀ ਚੰਦ ਜੀ ਦੀ ਵਿਦਵਤਾ ਦਾ, ਉਹਨਾਂ ਦੇ ਅਨੁਭਵ ਸ਼ਕਤੀ ਦਾ ਅਨੁਮਾਨ ਲੱਗ ਜਾਂਦਾ ਕਿ ਉਹਨਾਂ ਨੇ ਆਪਣੀ ਬਾਣੀ ਰਚ ਕੇ ਗੱਦੀ ਨਸ਼ੀਨਾ ਸਤਿਗੁਰੂ ਦੀ ਗੁਰਬਾਣੀ ਦੇ ਤੁਲਤਾ ਦੇਣ ਦੀ ਥਾਂ ਸੰਕੋਚ ਕੀਤਾ। ਹਾਲਾਂਕਿ ਕਵਿਤਾ ਕਰਨ ਦਾ ਉਹਨਾਂ ਨੂੰ ਅਭਿਆਸ ਸੀਗਾ, ਪਰ ਉਹਨਾਂ ਨੇ ਆਪਣੇ ਗੁਰੂ ਪਿਤਾ ਜੀ ਦੇ ਉਚਾਰਨ ਕੀਤੇ ਸ਼ਲੋਕ ਵਿੱਚ ਦੋ ਮਾਤਰਾ ਬਦਲੀਆਂ। ਸਿਰਫ ਸਿਹਾਰੀ ਦੀ ਇਹ ਜਿਹੜੀ ਬਿਹਾਰੀ ਆ ਉਹਦੀ ਜਗ੍ਹਾ ਸਿਹਾਰੀ ਕੀਤੀ ਆ, ਇਹਦੇ ਨਾਲ ਭਾਵ ਅਰਥ ਵਿੱਚ ਕੋਈ ਫਰਕ ਨਹੀਂ ਪੈ ਜਾਂਦਾ। ਐਸੀ ਰੀਤ ਨਾਲ ਸ਼ਲੋਕ ਲਿਖਾਇਆ ਜੋ ਇਤਿਹਾਸਕ ਤੌਰ ਤੇ ਸਦਾ ਯਾਦਗਾਰ ਰਹੇ ਕਿ ਇਹ ਸ਼ਲੋਕ ਬਾਬਾ ਸ਼੍ਰੀ ਚੰਦ ਜੀ ਵੱਲੋਂ ਆ। ਬਹੁਤ ਸਾਰੇ ਵਿਦਵਾਨ ਇਹ ਗੱਲ ਨੂੰ ਮੰਨਦੇ ਆ ਕਿ 17ਵੀਂ ਅਸ਼ਟਪਦੀ ਦਾ ਸ਼ਲੋਕ ਲਿਖਾ ਕੇ ਅੱਗੇ ਬਾਬਾ ਜੀ ਨੇ, ਸ਼੍ਰੀ ਚੰਦ ਜੀ ਨੇ ਗੁਰੂ ਜੀ ਨੂੰ ਪ੍ਰੇਰਨਾ ਕੀਤੀ ਕਿ ਉਹ ਇਹਨੂੰ ਆਪੇ ਹੀ ਸੰਪੂਰਨ ਕਰਨ। ਫਿਰ ਗੁਰੂ ਅਰਜਨ ਮਹਾਰਾਜ ਜੀ ਨੇ 8 ਅਸ਼ਟਪਦੀਆਂ ਵਿੱਚ ਅੱਗੇ ਹੋਰ ਸੁਖਮਨੀ ਸਾਹਿਬ ਜੀ ਦੀ ਬਾਣੀ ਸੰਪੂਰਨ ਕਰਕੇ ਸੁਣਾਈ, ਜਿਹਦੀ ਬਾਬਾ ਜੀ ਨੇ ਇਹਨਾਂ ਬਚਨਾਂ ਨਾਲ ਸ਼ਲਾਘਾ ਕੀਤੀ, ਸ਼੍ਰੀ ਚੰਦ ਜੀ ਤਬ ਹਰਖ ਕੇ ਗੁਰ ਸੰਗ ਕੀਨ ਬਖਾਨ, ਭਾਮੈ ਤਰਨੀ ਜਾਨੀਏ ਨਰ ਤਰੇ ਪਠ ਅਣਜਾਣ, ਜੋ ਹੋਏ ਸਾਧਨ ਜੀਰਣੇ ਸੇ ਕਰਨ ਜਾਨੋ ਸਭ। ਇਸ ਤਰ੍ਹਾਂ ਫਿਰ ਬਾਬਾ ਸ਼੍ਰੀ ਚੰਦ ਜੀ ਨੇ ਆਖਿਆ, ਗੁਰੂ ਅਰਜਨ ਦੇਵ ਜੀ ਮਹਾਰਾਜ ਆਪ ਧੰਨ ਹੋ। ਤੇ ਇਹ ਫਰੀਦਕੋਟੀਆਂ ਦਾ ਜਦੋਂ ਆਪਾਂ ਟੀਕਾ ਪੜ੍ਹਦੇ ਹਾਂ, ਉਹਦੇ ਵਿੱਚ ਵੀ ਲਿਖਿਆ ਹੋਇਆ ਵਿਸ਼ੇਸ਼ ਕਰਕੇ ਕਿ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਜੀ ਊਹਾਂ ਗਏ। ਬਾਹਠ ਨਾਮ ਨਗਰ ਮੇਂ ਜੋ ਪਹਾੜ ਹੈ, ਜਹਾਂ ਥੰਬ ਸਾਹਿਬ ਅਬ ਤੱਕ ਪ੍ਰਸਿੱਧ ਹੈ, ਸ਼੍ਰੀ ਚੰਦ ਜੀ ਕੀ ਪ੍ਰਸੰਨਤਾ ਰਥ 16 ਅਸ਼ਟਪਦੀ ਭੇਟਾ ਕਰੀ ਅਰ ਕਹਾਂ ਜੀ 24 ਪੂਰੀਆਂ ਕਰੋ। ਸੁਣਕਰ ਸ੍ਰੀ ਚੰਦ ਜੀ ਪਰਮ ਪ੍ਰਸੰਨ ਭਏ ਔਰ ਇਸ ਬਾਣੀ ਕਾ ਅਤੀ ਮਹਾਤਮ ਉਚਾਰਨ ਕੀਆ। ਤਬ ਆਦ ਸੱਚ ਇਹ ਸ਼ਲੋਕ ਸ਼੍ਰੀ ਚੰਦ ਜੀ ਨੇ ਕਹਾ। ਆਗੇ 8 ਅਸ਼ਟਪਦੀ ਸ੍ਰੀ ਗੁਰੂ ਜੀ ਨੇ ਉਚਾਰਨ ਕੀਆ ਔਰ ਕਈ।
ਪਿਆਰੀ ਸੰਗਤ ਜੀ, ਇਹ ਸਾਖੀ ਇੱਥੋਂ ਤੱਕ ਨਹੀਂ ਹੈਗੀ, ਇਹ ਅੱਗੇ ਵੀ ਸੀ, ਪਰ ਕੋਈ ਇਸ਼ੂ ਹੋਣ ਕਰਕੇ ਨਾ ਜਦੋਂ ਮੈਂ ਐਡਿਟ ਕਰ ਰਹੀ ਸੀ ਅੱਗੇ ਵੀਡੀਓ ਆਈ ਨਹੀਂ ਹੈਗੀ, ਇੱਥੋਂ ਤੱਕ ਹੀ ਆਈ, ਫਿਰ ਮੈਂ ਇੱਥੋਂ ਤੱਕ ਹੀ ਲਾਤੀ। ਜੇ ਤਾਂ ਮੈਂ ਦਿਨ ਦੇ ਵਿੱਚ ਐਡਿਟ ਕਰਦੀ ਫਿਰ ਤਾਂ ਮੈਂ ਜ਼ਰੂਰ ਸਾਰੀ ਮੱਥਾ ਮਾਰ ਕੇ ਵੇਖ ਲੈਂਦੀ ਹੈ ਨਾ ਵੀ ਅੱਗੇ ਵੀ ਮੈਂ ਲਾ ਪਾਉਂਦੀ, ਪਰ ਮੈਂ ਨਾ ਆਪਣਾ ਕੰਮ ਕਾਰ ਕਰਕੇ ਉਸ ਤੋਂ ਬਾਅਦ ਸ਼ਾਮ ਨੂੰ ਹੁਣੇ ਜੀ ਬਸ ਇਹ ਐਡਿਟ ਕਰੀ ਸੀਗੀ ਵੀਡੀਓ, ਅਤੇ ਫਿਰ ਜੇ ਮੈਂ ਹੁਣ ਨਾ ਪਾਉਂਦੀ ਤਾਂ ਫਿਰ ਬਹੁਤ ਜ਼ਿਆਦਾ ਲੇਟ ਹੋ ਜਾਣਾ ਸੀਗਾ ਵੀਡੀਓ ਨੂੰ, ਅਤੇ ਫਿਰ ਨਹੀਂ ਆਉਣੀ ਸੀਗੀ ਵੀਡੀਓ ਹੈ ਨਾ ਟਾਈਮ 'ਤੇ, ਅਤੇ ਫਿਰ ਨਹੀਂ ਕੋਈ ਸੁਣਦਾ ਵੀ ਹੈ ਨਹੀਂ ਗਾ ਜੀ, ਫਿਰ ਲੇਟ ਹੋ ਜੇ ਵੀਡੀਓ। ਰੋਜ਼ ਵਾਲੇ ਟਾਈਮ 'ਤੇ ਵਧੀਆ ਸੁਣ ਲੈਂਦੇ ਹੋਗੇ ਤੁਸੀਂ ਸੰਗਤ ਜੀ। ਉਸ ਤੋਂ ਬਾਅਦ ਸੰਗਤ ਜੀ, ਇਹ ਬਹੁਤ ਪਿਆਰੀ ਸਾਖੀ ਸੀ ਜੋ ਆਪਾਂ ਸੁਣੀ ਹੈ। ਇਸ ਦੇ ਵਿੱਚ ਤੁਹਾਨੂੰ ਪਤਾ ਲੱਗ ਗਿਆ ਕਿ ਜਿਹੜੀ 17ਵੀਂ ਅਸ਼ਟਪਦੀ ਆਉਂਦੀ ਹੈ ਸੁਖਮਨੀ ਸਾਹਿਬ ਜੀ ਦੀ ਬਾਣੀ 'ਚ, ਉਸ ਦੇ ਵਿੱਚ 17ਵੀਂ ਜਿਹੜਾ ਸ਼ਲੋਕ ਲਿਖਿਆ ਗਿਆ ਉਹ ਸ਼੍ਰੀ ਚੰਦ ਜੀ, ਬਾਬਾ ਸ਼੍ਰੀ ਚੰਦ ਜੀ ਵੱਲੋਂ ਲਿਖਿਆ ਗਿਆ ਹੈ। ਅਤੇ ਉਸ ਤੋਂ ਬਾਅਦ ਬਾਬਾ ਜੀ ਨੇ ਬੇਨਤੀ ਕੀਤੀ ਸੀ ਗੁਰੂ ਸਾਹਿਬ ਮਹਾਰਾਜ ਜੀ ਨੂੰ ਕਿ ਅੱਗੇ ਵੀ ਜਿਹੜੀਆਂ ਤੁਸੀਂ ਬਾਕੀ ਦੀਆਂ ਹੈਗੀਆਂ ਨੇ ਅਸ਼ਟਪਦੀਆਂ, ਉਹਨਾਂ ਨੂੰ ਸੰਪੂਰਨ ਕਰੋ, 24 ਕਰ ਦਿਓ, ਤਾਂ ਕਿ ਜੋ ਵੀ ਬੰਦਾ ਪੜ੍ਹੇ ਉਹਨਾਂ ਦੇ ਜਿਹੜੇ 24,000 ਸਵਾਸ ਉਹਨਾਂ ਨੂੰ ਪੂਰੇ ਦਿਨ ਦੇ ਵਿੱਚ ਮਿਲਦੇ ਨੇ ਉਹ ਸੰਪੂਰਨ ਹੋ ਸਕਣ, ਕਿਸੇ ਲੇਖੇ ਦੇ ਵਿੱਚ ਲੱਗ ਸਕਣ। ਇਸ ਕਰਕੇ ਸੁਖਮਨੀ ਸਾਹਿਬ ਮਹਾਰਾਜ ਜੀ ਦੀ ਬਾਣੀ ਹੈ ਜਿਹੜੀ ਇਹ ਹੈ ਨਾ, ਸੁੱਖਾਂ ਦੀ ਮਣੀ ਵੀ ਇਸ ਨੂੰ ਕਿਹਾ ਜਾਂਦਾ ਹੈ, ਅਤੇ ਇਸ ਨੂੰ ਪੜ੍ਹਨ ਦੇ ਬਹੁਤ ਜ਼ਿਆਦਾ ਫਲ ਮਿਲਦੇ ਨੇ ਆਪਾਂ ਨੂੰ, ਇਹਦੇ ਬਹੁਤ ਜ਼ਿਆਦਾ ਫਾਇਦੇ ਨੇ। ਇੱਕ ਫਾਇਦਿਆਂ ਦੀ ਵੀ ਵੀਡੀਓ ਹੈਗੀ ਹੈਗੀ, ਜੇ ਤੁਸੀਂ ਚਾਹੋ ਤਾਂ ਉਹ ਵੀ ਆਪਾਂ ਜ਼ਰੂਰ ਤੁਹਾਡੇ ਅੱਗੇ ਲੈ ਕੇ ਆਵਾਂਗੇ ਵੀ ਕੀ ਕੀ ਫਾਇਦੇ ਹੁੰਦੇ ਨੇ। ਦੇਖੋ, ਫਾਇਦੇ ਤਾਂ ਬਾਣੀ ਪੜ੍ਹਨ ਨਾਲ ਹਰ ਇੱਕ ਹੀ ਹੁੰਦੇ ਨੇ, ਪਰ ਜਿਹੜਾ ਮੇਨ ਫਲ ਮਿਲਦਾ ਹੀ ਮਿਲਦਾ ਹੈ ਨਾ, ਉਹ ਸਪੈਸ਼ਲ ਇੱਕ ਵੀਡੀਓ ਹੈ, ਉਹ ਵੀ ਇਹਨਾਂ ਦੀ ਹੈ ਵੀਰ ਜੀ ਦੀ, ਜਿਨ੍ਹਾਂ ਦੀ ਆਪਾਂ ਕਥਾ ਪਾਉਂਦੇ ਹੁੰਦੇ ਹਾਂ। ਠੀਕ ਹੈ ਜੀ, ਅਤੇ ਮਿਲਦੇ ਹਾਂ ਜੀ ਆਪਾਂ ਕੱਲ੍ਹ ਨੂੰ ਕਿਸੇ ਹੋਰ ਵੀਡੀਓ ਨੂੰ ਲੈ ਕੇ। ਅੱਜ ਦੀ ਵੀਡੀਓ 'ਚ ਇੰਨੀ। ਧੰਨਵਾਦ ਜੀ ਸਾਰਿਆਂ ਦਾ ਇੱਥੇ ਤੱਕ ਵੀਡੀਓ ਨੂੰ ਸੁਣਨ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।